ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਕਹਿੰਦੇ ਨੇ ਸੱਚੇ ਦਿਲੋਂ ਕੋਈ ਵੀ ਕੀਤੀ ਗਈ ਫਰਿਆਦ ਦਰਗਾਹੇ ਜਾ ਕੇ ਸੁਣੀ ਜਾਂਦੀ ਹੈ। ਇਹ ਸੱਚੀ ਗੱਲ ਹੈ। ਅਕਸਰ ਲੋਕ ਨਾ ਵਿਦੇਸ਼ ਜਾ ਕੇ, ਕੁਝ ਲੋਕ ਹੁੰਦੇ ਨੇ ਜਿਹੜੇ ਆਪਣੇ ਵਿਦੇਸ਼ ਦੇ ਰੰਗ 'ਚ ਜਾ ਕੇ ਰੰਗੇ ਜਾਂਦੇ ਨੇ, ਫਲਾਣਾ ਸੂਟਡ ਬੂਟਡ, ਤੇ ਜਾ ਕੇ ਪਤਾ ਨਹੀਂ ਮੈਂ ਹੈਰਾਨ ਆ ਕਿ ਜਿਹੜੇ ਪੱਚੀ ਪੱਚੀ ਸਾਲ ਇੱਥੇ ਭਾਰਤ 'ਚ ਰਹੇ ਹੁੰਦੇ, ਪੰਜਾਬ 'ਚ ਰਹੇ ਹੁੰਦੇ, ਤੇ ਉੱਥੇ ਜਾ ਕੇ ਹਾਏ ਮੈਂ ਨਾ ਇੱਥੇ ਐਦਾਂ ਬੋਲਦਾ, ਐਦਾਂ ਮੇਰੀ ਮੈਨੂੰ ਰੋਟੀ ਖਾਣੀ ਪਸੰਦ ਆ। ਇਹ ਕਿਵੇਂ ਭਾਸ਼ਾ ਬਦਲ ਜਾਂਦੀ ਹੈ? ਮਤਲਬ ਉਹ ਦੂਜੇ ਦੇਸ਼ ਦੀ ਰੰਗਤ 'ਚ ਚੜ੍ਹ ਜਾਂਦੇ ਆ। ਕੁਝ ਲੋਕ ਆਪਣੇ ਵਿਰਸੇ, ਵਿਰਾਸਤ, ਸੱਭਿਆਚਾਰ, ਪਿੰਡ, ਛੱਪੜ, ਨਾਲੇ, ਨਦੀਆਂ, ਡੰਗਰ, ਪਸ਼ੂ, ਉਹਨਾਂ ਨੂੰ ਝੂਰਦੇ ਰਹਿੰਦੇ ਨੇ। ਤੇ ਅੱਜ ਜਿਹੜੀ ਹੁਣ ਮੈਂ ਇੱਕ ਵਾਕਿਆ, ਇੱਕ ਨਿੱਜੀ ਤਜਰਬਾ ਕੈਨੇਡਾ ਰਹਿੰਦੇ ਹਰਪ੍ਰੀਤ ਸਿੰਘ ਜਵੰਦਾ ਜੀ ਦਾ ਉਹਨਾਂ ਨਾਲ ਵਾਪਰਿਆ ਹੋਣਾ, ਉਹ ਦੱਸਣ ਲੱਗਾ ਕਿ ਕਿਵੇਂ ਆਪਣੇ ਵਿਰਸੇ ਨੂੰ ਆਪਣੇ ਦਿਲ ਨਾਲ ਜੁੜ ਕੇ ਕਿੰਨਾ ਪਿਆਰ ਕੀਤਾ ਜਾਂਦਾ ਹੈ। ਗੱਲ ਕੁਛ ਨਹੀਂ ਹੈ, ਪਰ ਇਹ ਸਮਝ ਦੀ ਗੱਲ ਹੈ। ਕਹਿੰਦੇ ਉੱਥੇ ਕੈਨੇਡਾ ਬੈਠੇ ਆਪਣੇ ਪਿੰਡ ਨੂੰ ਯਾਦ ਕਰਦੇ। ਘਰ 'ਚ ਨਾ ਪਾਪਾ ਜੀ ਨੇ, ਬਾਪੂ ਜੀ ਨੇ ਲਵੇਰੇ ਦੀ ਯਾਨੀ ਪਸ਼ੂ ਦੀ ਕਦੀ ਵੀ ਕਮੀ ਨਹੀਂ ਸੀ ਆਉਣ ਦਿੱਤੀ। ਹਮੇਸ਼ਾ ਕੋਈ ਨਾ ਕੋਈ ਡੰਗਰ ਮਤਲਬ ਖੁਰਲੀ 'ਚ ਬੱਝੇ ਰਹਿੰਦੇ ਸੀ। ਇਸੇ ਤਰ੍ਹਾਂ ਨੂੰ ਇੱਕ ਮੱਝ ਸੀ। ਕਹਿੰਦੇ ਜਦੋਂ ਵੀ ਮੈਂ ਕਾਲਜੋਂ ਆਉਣਾ, ਪੱਗ ਲਾ ਕੇ ਰੱਖਣੀ, ਪਰਨਾ ਬੰਨ੍ਹਣਾ, ਦਾਤਰੀ ਚੁੱਕਣੀ, ਪੱਠੇ ਵੱਢਣ ਚੱਲ ਜਾਣਾ। ਪੱਠੇ ਵੱਢਣੇ, ਪੰਡ ਚੁੱਕ ਕੇ ਲਿਆ ਕੇ ਰੱਖ ਕੇ ਤੇ ਖੁਰਲੀ 'ਚ ਪਾ ਦੇਣੀ ਮੱਝਾਂ ਅੱਗੇ, ਉਹਨਾਂ ਨੂੰ ਖੁਸ਼ ਹੋ ਕੇ ਖਾਣੇ। ਤੇ ਆ ਅੜਿੰਗਣਾ, ਕਈ ਵਾਰੀ ਮੂੰਹ ਵੀ ਲਾਗੇ ਚੱਟਣ ਦੀ ਕੋਸ਼ਿਸ਼ ਕਰਨੀ। ਉਹਨਾਂ ਦੇ ਪਿਆਰ ਦਾ ਸੁਭਾਅ ਦਾ ਪਤਾ ਲੱਗ ਜਾਂਦਾ ਸੀ। ਕਹਿੰਦਾ ਸਿਆਲਾਂ ਦੇ ਵਿੱਚ ਨਾ ਹਰੇ ਦੀ ਹਰੇ ਚਾਰੇ ਦੀ ਤੋਟ ਆ ਜਾਂਦੀ ਹੈ, ਘਟ ਜਾਂਦਾ, ਤੇ ਫਿਰ ਉਹ ਮਤਲਬ ਘਟ ਜਾਂਦਾ ਤੇ ਉਹ ਤੂੜੀ ਨਾਲ ਹੀ ਮਤਲਬ ਗੁਜ਼ਾਰਾ ਕਰਨਾ ਪੈਂਦਾ। ਉਹ ਇੱਕ ਤਰ੍ਹਾਂ ਹੀ ਉਹਨੇ ਤੂੜੀ ਪਾਤੀ ਤੇ ਉਹਨੇ ਮੂੰਹ ਬਣਾ ਲਿਆ ਮੱਝ ਨੇ, ਖਾਵੇ ਨਾ, ਕਿਉਂਕਿ ਉਹਨੂੰ ਖਲ ਤੇ ਆਟਾ ਪਸੰਦ ਸੀ ਜ਼ਿਆਦਾ। ਤੇ ਉਹ ਢੁੱਡ ਮਾਰਨ ਲੱਗ ਪਈ। ਸਾਰੇ ਬਾਹਰ ਪੱਠੇ ਖਿਲਾਰਤੇ ਉਹਦੇ ਚੋਂ ਕੱਢ ਕੇ ਖੁਰਲੀ ਚੋਂ, ਤੇ ਜਵੰਦਾ ਜੀ ਕਹਿੰਦੇ ਮੈਨੂੰ ਚੜ੍ਹਿਆ ਗੁੱਸਾ, ਮੈਂ ਫੜੀ ਸੋਟੀ, ਦੌੜ ਦੌੜ ਖਾਂਦੀ ਕਿ ਨਹੀਂ ਤੂੰ, ਫੜ ਚੱਲ ਉੱਥੇ, ਫੜ ਕੇ ਸਿੰਗ ਤੇ ਜਾਣ ਕੇ ਉਧਰ ਖੁਰਲੀ 'ਚ ਕੀਤਾ। ਉਹਨੇ ਡਰ ਗਈ ਜਦੋਂ ਪਈਆਂ ਸੋਟੀਆਂ ਤੇ ਫਿਰ ਆਰਾਮ ਨਾਲ ਜੋ ਕੁਝ ਵੀ ਸੀ ਸਾਹਮਣੇ ਖਾਣ ਲੱਗ ਪਈ। ਇਹ ਸਾਰਾ ਕੁਝ ਉਹਦੀ ਛੋਟੀ ਭੈਣ ਵੇਖ ਰਹੀ ਸੀ। ਕਹਿੰਦੀ ਆ ਲੈਣ ਦੇ ਬਾਪੂ ਨੂੰ ਦੱਸਦੀ ਆ। ਬਾਪੂ ਜੀ ਘਰ ਆਏ, ਬਾਪੂ ਨੂੰ ਆ ਕੇ ਦੱਸਿਆ, ਬਾਪੂ ਜੀ ਵੀਰੇ ਨੇ ਨਾ ਅੱਜ ਮੱਝ ਨੂੰ ਮਾਰਿਆ ਸੋਟੀਆਂ ਨਾਲ। ਬਾਪੂ ਮੇਰੇ ਵੱਲ ਵਧਿਆ ਤੇ ਸੋਟੀ ਫੜੀ ਉਹਨੇ ਹੱਥ 'ਚ, ਐ ਸੋਟੀ ਨਾਲ ਮਾਰਿਆ ਤੂੰ? ਹਾਂਜੀ। ਉਹ ਮੱਝ ਅਜੇ ਵੀ ਦੁਬਕੀ ਪਰੇ ਖੁਰਲੀ 'ਚ ਲੱਗ ਕੇ ਖੜੀ ਸੀ, ਜਿਵੇਂ ਕੱਢ ਰਹੀ ਹੋਵੇ ਗਾਲਾਂ ਗੁੱਸੇ 'ਚ ਵੀ ਤੂੰ ਮੈਨੂੰ ਮਾਰਿਆ। ਪਿਆਰ ਹੁੰਦਾ ਨਾ। ਇੱਧਰੋਂ ਲੱਗਾ ਕਿ ਬਾਪੂ ਜੀ ਹੁਣ ਸੋਟੀ ਮਾਰਨਗੇ, ਆ ਫੜ ਆਪਣੇ ਮਾਰ ਕੇ ਵੇਖ, ਪੀੜ ਹੁੰਦੀ? ਮੈਂ ਮਾਰੀ, ਪੀੜ ਹੁੰਦੀ ਆ। ਫਿਰ ਉਹ ਤੇ ਵਿਚਾਰਾ ਬੇਜ਼ੁਬਾਨ ਜਾਨਵਰ, ਉਹਨੂੰ ਨਹੀਂ ਹੁੰਦੀ ਹੋਏਗੀ। ਮੈਂ ਮਹਿਸੂਸ ਕੀਤਾ ਤੇ ਮੈਨੂੰ ਉਹ ਡੋਰ ਭੋਰੀਆਂ ਅੱਖਾਂ ਨਾਲ ਵੇਖ ਰਹੀ ਮੱਝ ਉੱਤੇ ਬੜਾ ਤਰਸ ਆਇਆ। ਮੈਂ ਉਸੇ ਵੇਲੇ ਪੰਡ ਚੁੱਕੀ, ਦਾਤਰੀ ਫੜੀ ਤੇ ਕਿਤੇ ਮੈਨੂੰ ਪਤਾ ਸੀ ਕੁਝ ਥਾਵਾਂ ਤੇ ਹਰਾ ਘਾਹ ਹੈਗਾ, ਭੱਜਾ ਭੱਜਾ ਗਿਆ ਫਟਾਫਟ ਮੈਂ ਦਾਤਰੀ ਨਾਲ ਅੱਧੀ ਕੁ ਪੰਡ ਵੱਢੀ ਘਾਹ ਦੀ ਤੇ ਰੁੱਗ ਭਰਿਆ, ਪੰਡ 'ਚ ਸੁੱਟਿਆ, ਪੰਡ ਮਾਰੀ ਪਿੱਠ ਤੇ ਰੱਖ ਕੇ ਲਿਆਂਦੀ। ਉਹਦੇ 'ਚ ਮੈਂ ਰਲਾ ਕੇ ਕੁਝ ਪਰਾਲੀ ਤੇ ਕੁਤਰ ਕੇ ਚੰਗੀ ਤਰ੍ਹਾਂ ਤੇ ਉਹਨੂੰ ਬਣਾ ਕੇ ਜਿਵੇਂ ਕੋਈ ਵੱਡੀ ਡਿਸ਼ ਕਿਸੇ ਦੇ ਸਾਹਮਣੇ ਕਰੀਦੀ ਆ, ਖਾਸ ਮਤਲਬ ਖਾਸ ਮਹਿਮਾਨ ਦੇ ਅੱਗੇ, ਤੇ ਮੈਂ ਖੁਰਲੀ 'ਚ ਉਹਦੇ ਅੱਗੇ ਪਰੋਸਤੀ। ਉਹਨੇ ਬੜੇ ਚਾਅ ਨਾਲ ਅੜੇਂਗੀ ਮੂੰਹ ਚੱਟਿਆ ਕਰਕੇ ਤੇ ਬੜੇ ਚਾਅ ਨਾਲ ਖਾਣ ਲੱਗ ਪਈ ਤੇ ਮੈਨੂੰ ਦੁਆਵਾਂ ਦੇਣ ਲੱਗ ਪਈ। ਅਚਾਨਕ ਕਹਿੰਦਾ ਕੈਨੇਡਾ 'ਚ ਵੱਡੇ ਸਾਰੇ ਫਾਰਮ 'ਚ ਕੋਈ ਸੌ ਡੇਢ ਸੌ ਗਾਵਾਂ ਤੇ ਵੱਛੀਆਂ ਚਰ ਰਹੀਆਂ ਸੀ। ਮੈਂ ਕਾਰ ਤੇ ਲੰਘ ਰਿਹਾ ਸਾਂ, ਵੇਖ ਰਿਹਾ ਸਾਂ, ਵੇਖ ਰਿਹਾ ਸਾਂ, ਵੇਖ ਰਿਹਾ ਸਾਂ। ਮੈਂ ਵੇਖ ਕੇ ਬ੍ਰੇਕ ਮਾਰੀ, ਮੈਨੂੰ ਯਾਦ ਆ ਗਿਆ ਪਿੰਡ। ਕੈਨੇਡਾ ਦੇ ਵਿੱਚ ਪਿਛਲੇ ਇੱਕ ਮਹੀਨੇ ਤੋਂ ਮੀਂਹ ਦੀ ਔੜ ਪਈ ਹੋਈ ਸੀ, ਮੀਂਹ ਨਹੀਂ ਸੀ ਪੈ ਰਿਹਾ ਤੇ ਜਿੰਨਾ ਵੀ ਹਰਾ ਘਾਹ ਸੀ ਸਾਰਾ ਉਹ ਚਰ ਚੁੱਕੀਆਂ ਸੀ ਤੇ ਵਿਚਾਰੀਆਂ ਭੁੱਖੀਆਂ ਲੰਘਦੀ ਕਾਰ ਵੱਲ ਆ ਵੇਖ ਰਹੀਆਂ ਸੀ। ਮੇਰੇ ਕੋਲ ਰਿਹਾ ਨਹੀਂ ਗਿਆ, ਮੈਨੂੰ ਪਿੰਡ ਯਾਦ ਆ ਗਿਆ, ਮੈਨੂੰ ਮੇਰੀ ਪਿਆਰੀ ਮੱਝ ਯਾਦ ਆ ਗਈ। ਮੈਂ ਬ੍ਰੇਕ ਮਾਰੀ, ਥੱਲੇ ਉਤਰਿਆ, ਕੰਡਿਆਲੀ ਧਾਰ ਦੇ ਕੋਲ ਜਾ ਕੇ ਖਲੋ ਗਿਆ। ਉਹ ਵੇਖ ਕੇ ਮੇਰੇ ਕੋਲ ਆ ਗਈਆਂ, ਜਿਵੇਂ ਘਰ 'ਚ ਬਾਪੂ ਦੇ ਆਉਣ ਤੇ ਨਿਆਣੇ ਨਹੀਂ ਜਾ ਕੇ ਚੰਬੜ ਜਾਂਦੇ ਕਿ ਸ਼ਾਇਦ ਕੁਝ ਖਾਣ ਲਈ ਲਿਆਂਦਾ ਹੋਵੇ। ਉਹਨਾਂ ਨੂੰ ਵੀ ਆਸ ਸੀ ਕਿ ਸਾਡੇ ਲਈ ਕੁਝ ਖਾਣ ਲਈ ਲੈ ਕੇ ਆਇਆ ਹੋਣਾ। ਮੇਰਾ ਵੀ ਜੀ ਕੀਤਾ ਕਿ ਮੈਂ ਹੁਣੇ ਪੱਗ ਲਾਹ ਕੇ ਕਾਰ 'ਚ ਰੱਖਾਂ, ਪਰਨਾ ਬੰਨ੍ਹਾਂ, ਦਾਤਰੀ ਚੁੱਕਾਂ ਤੇ ਕਿਤੇ ਉਹਨਾਂ ਹਰੇ ਘਾਹ ਦੀ ਪੰਡ ਵੱਢ ਕੇ ਇਹਨਾਂ ਅੱਗੇ ਪਾ ਦਿਆਂ। ਅਜੇ ਮੈਂ ਸੋਚ ਹੀ ਰਿਹਾ ਸਾਂ, ਪਿੱਛੋਂ ਇੱਕ ਟਰੱਕ ਆਇਆ, ਬ੍ਰੇਕ ਮਾਰੀ, ਅੰਗਰੇਜ਼ ਉਤਰਿਆ। What are you saying? ਕੋਈ ਪਸੰਦ ਹੈ ਇਹਨਾਂ ਚੋਂ? ਮੈਂ ਕਿਹਾ, ਹਾਂਜੀ। ਕੋਈ ਪਸੰਦ ਹੈ? ਅਬ ਮੈਂ ਨਹੀਂ। ਕਹਿੰਦਾ, ਕਹੇ ਤੇ ਮੈਂ ਹੁਣੇ ਹੀ ਵਢਵਾ ਦੇਣਾ। ਕਹਿੰਦਾ, ਮੇਰੇ ਦਿਲ ਨੂੰ ਧੂਹ ਪਈ ਕਿ ਉਹ ਤੇ ਅੱਗੇ ਭੁੱਖੀਆਂ ਤਰਿਹਾਈਆਂ। ਤੇ ਮੈਂ ਮੈਂ "Sorry, I don't eat beef." ਮੈਂ ਬੀਫ ਨਹੀਂ ਖਾਂਦਾ, ਗਾਂ ਮੱਝ ਦਾ ਵਾਸ ਮਾਸ। ਮੈਂ ਕਿਹਾ, ਇਹ ਕਿਉਂ? ਕਹਿੰਦਾ, ਚਾਰਾ ਨਹੀਂ ਹੈਗਾ। ਮੈਨੂੰ ਤਾਂ ਹੁਣ ਮਰਦੇ ਨੂੰ ਕੁਝ ਨਾ ਕੁਝ ਤੇ ਹੱਲ ਕਰਨਾ ਪੈਣਾ, ਇਹਨਾਂ ਨੂੰ ਵੇਚਣਾ ਪੈਣਾ ਵੱਢਣ ਲਈ। ਕਹਿੰਦਾ, ਫਿਰ ਹੱਲ ਕੀ ਆ? ਹੱਲ ਇੱਕੋ ਹੀ ਆ, ਮੀਂਹ ਪੈ ਜੇ। ਉਹ ਕਹਿ ਕੇ ਟਰੱਕ 'ਚ ਬਹਿ ਕੇ ਸਟਾਰਟ ਕੀਤਾ, ਨਿਕਲ ਗਿਆ। ਮੈਨੂੰ ਉਹ ਮੱਝ ਦੀ ਯਾਦ ਆਈ ਆਪਣੇ ਪਿੰਡ ਵਾਲੀ ਦੀ। ਮੈਨੂੰ ਇਹ ਵੀ ਗੱਲ ਦੀ ਖੁਸ਼ੀ ਹੋਈ ਕਿ ਮੈਂ ਅਜੇ ਵੀ ਦਿਲ ਨਾਲ ਜਿਉਂਦਾ। ਵਿਚਾਰੀਆਂ ਤੇ ਤਰਸ ਆਇਆ। ਫਿਰ ਮੈਂ ਦਿਲੋਂ ਰੱਬ ਨੂੰ ਅਰਦਾਸ ਕੀਤੀ, ਹੇ ਰੱਬਾ, ਇਹਨਾਂ ਵਿਚਾਰੀਆਂ ਲਈ ਮੀਂਹ ਪਵਾ ਦੇ। ਤੇ ਸੱਚੀ ਕੁਝ ਪਲਾਂ ਬਾਅਦ ਮੀਂਹ ਪੈਣਾ ਸ਼ੁਰੂ ਹੋ ਗਿਆ। ਕਹਿੰਦੇ ਨੇ ਨਾ, ਸੱਚੇ ਦਿਲੋਂ ਕੀਤੀ ਗਈ ਫਰਿਆਦ ਸੁਣੀ ਜਾਂਦੀ ਤੁਰ ਦਰਗਾਹੇ। ਕਦੇ ਕਰਕੇ ਵੇਖਿਓ, ਸੱਚਾਈ ਦੇ ਵਿੱਚ ਬੜੀ ਜਾਨ ਹੈ। ਇਹ ਗੱਲ ਸੀ ਮੋਹ ਮੁਹੱਬਤ ਦੀ ਜਾਨਵਰਾਂ ਪ੍ਰਤੀ, ਜਿਹੜਾ ਸਾਡੇ ਸਮਾਜ 'ਚੋਂ ਮੁੱਕਦਾ ਜਾ ਰਿਹਾ ਹੈ। ਗੱਲ ਚੰਗੀ ਲੱਗੇ ਤੇ ਇਸ ਨੂੰ ਜ਼ਰੂਰ ਲੋਕਾਂ ਤੱਕ ਪਹੁੰਚਾਉਣਾ। ਸ਼ੁਕਰੀਆ, ਮਿਹਰਬਾਨੀ।